ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਪਟਿਆਲਾ ਤੋਂ, ਜਿੱਥੇ ਇੱਕ ਨਿੱਜੀ ਨਿਊਜ਼ ਚੈਨਲ ਦੇ ਮਾਲਕ ਅਤੇ ਸਮਾਜ ਸੇਵੀ ਕਰਨ ਕੋੜਾ ਦੇ ਖਿਲਾਫ ਪਟਿਆਲਾ ਥਾਣੇ ਦੇ ਵਿੱਚ ਇੱਕ ਪਰਚਾ ਦਰਜ ਕੀਤਾ ਗਿਆ ਹੈ। ਜਾਣਕਾਰੀ ਦੇ ਮੁਤਾਬਿਕ ਥਾਣੇ ਵਿੱਚ ਇੱਕ ਨੌਜਵਾਨ ਤੋਂ 4000 ਤੋਂ 5000 ਰੁਪਏ ਦੀ ਕੀਮਤ ਦਾ ਪੁਰਾਣਾ ਫੋਨ ਖੋਹਣ ਅਤੇ ਉਸ ਨਾਲ ਕੁੱਟਮਾਰ ਕਰਨ ਦੇ ਦੋਸ਼ ਦੇ ਹੇਠ ਵੱਖ-ਵੱਖ ਧਾਰਾਵਾਂ ਤਹਿਤ ਝੂਠੀ ਐਫਆਈਆਰ ਦਰਜ ਕੀਤੀ ਗਈ ਹੈ। ਇਹ ਕਹਿਣਾ ਹੈ ਪੀੜਤ ਦਾ। ਆਖਿਰ ਹੋਰ ਕਿੰਨਾ ਕੁ ਗਿਰੇਗੀ ਇਹ ਸਰਕਾਰ? ਰਾਜਨੀਤੀ ਰੰਜਿਸ਼ ਨੂੰ ਲੈ ਕੇ ਇਸ ਪਰਚੇ ਨੂੰ ਤੁਸੀਂ ਕੀ ਕਹੋਗੇ? ਆਓ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ।
ਮੇਰਾ ਨਾਮ ਪਰਮਜੀਤ ਕੌਰ ਹੈ ਜੀ। ਅਸੀਂ ਇੰਦਰਪੁਰ ਦੇ ਰਹਿਣ ਵਾਲੇ ਆਂਗੇ ਤੇ ਸਾਡੇ ਪਿੰਡ 'ਚ ਨਿਸ਼ਾਨਗਿਰੀ ਹੋਈ ਤੀ ਜੀ। ਪਿੰਡ 'ਚ ਕਹਿਣ ਦਾ ਮਤਲਬ ਬਸ ਪਿੰਡ ਦਿਆਂ ਨੇ ਬਹੁਤ ਧੱਕਾ ਕੀਤਾ, ਪਿੰਡ ਦਿਆਂ ਨੇ ਧੱਕਾ ਕੀਤਾ ਜੀ ਸਾਡੇ ਨਾਲ ਤੇ ਆਪਣਾ ਸਰਪੰਚ ਸਾਹਿਬ ਨਾਲ ਵੀ ਧੱਕਾ ਕੀਤਾ ਜੀ। ਕਹਿਣ ਦਾ ਮਤਲਬ ਜੋੜੇ ਮਾਜਰੇ ਵਾਲਾ ਵੀ ਪਹਿਲਾਂ ਆ ਕੇ ਗਿਆ ਹੈਗਾ, ਕਹਿੰਦਾ ਮੈਂ ਤੁਹਾਡੇ ਕਹਿੰਦਾ ਵੀ ਆਪਣਾ ਵੀ ਤੁਹਾਡੇ ਕਹਿੰਦਾ ਵੀ ਤੁਸੀਂ ਵੋਟਾਂ ਦੇਖ ਕੇ ਨਹੀਂ ਪਾਉਂਦੇ, ਜੇ ਤੁਸੀਂ ਮੈਨੂੰ ਪਾਉਂਗੇ ਕਹਿੰਦਾ ਚਾਹੇ ਮੈਂ ਹਾਰਾਂ ਚਾਹੇ ਜਿੱਤਾਂ ਤੁਹਾਡੀਆਂ ਵੀਹਾਂ ਕਰਵਾ ਕੇ ਦਊਂਗਾ, ਤੁਹਾਨੂੰ ਸਿਆਮ ਲਾਟ 'ਚ ਕਹਿੰਦਾ ਪੂਰਾ ਰਾਹ ਕਢਵਾ ਕੇ ਛੱਡੂੰਗਾ, ਕਹਿੰਦਾ ਤੁਹਾਡਾ ਰਾਹ ਮੈਂ ਉੱਪਰ ਨੂੰ ਦਊਂਗਾ, ਕਹਿੰਦਾ ਤੁਹਾਨੂੰ ਕਢਵਾ ਕੇ। ਪਰ ਇਹਨਾਂ ਨੇ ਸਾਨੂੰ ਅੱਜ ਤੱਕ ਕਦੇ ਨਹੀਂ ਪੁੱਛਿਆ ਹੈਗਾ ਤੇ ਹੁਣ ਇਹਨਾਂ ਤੇ ਪਰਚਾ ਪਾਇਆ ਜੀ ਪਿੰਡ ਦਿਆਂ ਨੇ ਕਹਿ ਕੇ ਇਹ ਕਰਨ ਵੀ ਆਪਣਾ ਕਰਨ ਕੌੜਾ ਸਾਹਿਬ ਦੇ ਉੱਪਰ ਜੀ ਇਹ ਪਰਚਾ ਰੱਦ ਕੀਤਾ ਜਾਵੇ। ਇਹ ਸਾਰੀ ਜੋ ਵੀ ਕੀਤੀ ਹੈ ਕਾਰਸਤਾਨੀ ਜੀ, ਇਹ ਆਪਣੇ ਜੋੜੇ ਮਾਜਰੇ ਵਾਲਾ ਵਿੱਚ ਹੈ ਜੀ, ਇਹ ਸਹਿਮਤ ਹੈ ਜੀ ਇਹਨਾਂ ਦੇ ਨਾਲ। ਸਾਡੀ ਇਹੀ ਬੇਨਤੀ ਹੈ, ਨਹੀਂ ਜੀ ਅਸੀਂ ਧਰਨੇ ਲਾਣੇ ਸ਼ੁਰੂ ਕਰ ਦਾਂਗੇ ਜੀ ਜੇ ਨਾ ਇਹਨਾਂ ਨੇ ਪਰਚਾ ਦਾਰ ਉਹ ਕੀਤਾ ਜੀ, ਰੱਦ ਕੀਤਾ।
ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਹੋ ਜੀ ਸਾਰੇ? ਠੀਕ ਠਾਕ ਹੋ? ਦੋਸਤੋ, ਹੁਣੇ ਪਤਾ ਚੱਲਿਆ, ਹੁਣੇ ਖਬਰ ਆਈ ਹੈ ਵੀ ਮਿੱਤਰਾਂ ਤੇ ਹੋ ਗਏ ਪਰਚੇ, ਤੇ ਕਾਹਦੇ ਲਈ ਹੋ ਗਏ ਇਹ ਵੀ ਸੁਣੋ। ਇੱਕ ਝੂਠਾ ਕੇਸ ਮੇਰੇ ਉੱਤੇ ਰਜਿਸਟਰ ਕੀਤਾ ਗਿਆ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਹੈ ਵੀ ਮੈਂ ਤੇ ਤਿੰਨ ਚਾਰ ਹੋਰ ਬੰਦਿਆਂ ਨੇ ਲੁੱਟ ਖੋਹ ਕੀਤੀ ਤੇ ਇੱਕ OnePlus ਦਾ ਫੋਨ ਖੋਹ ਲਿਆ ਕਿਸੇ ਬੰਦੇ ਤੋਂ, OnePlus ਦਾ ਫੋਨ। ਤੇ ਦੂਜੀ ਗੱਲ, ਸਾਡੇ ਪਿੰਡ ਵਿੱਚ ਨਿਸ਼ਾਨਦੇਹੀ ਹੋਈ। ਜਦੋਂ ਸਾਰੀ ਨਿਸ਼ਾਨਦੇਹੀ ਹੋ ਗਈ, ਸਾਰੇ ਅਫਸਰ ਸਾਹਿਬਾਨ ਚਲੇ ਗਏ, ਤਾਂ ਮੈਂ ਆਪਣੇ ਬੰਦਿਆਂ ਨਾਲ ਮਿਲ ਕੇ ਕਿਸੇ ਦੀ ਮਾਰ ਕੁਟਾਈ ਕੀਤੀ। ਮੈਂ ਮੰਤਰੀ ਸਾਹਿਬ ਜੋੜਾ ਮਾਜਰਾ ਸਾਹਿਬ ਨੂੰ ਇੱਕ ਸਵਾਲ ਪੁੱਛਣਾ ਚਾਹੂੰਗਾ ਵੀ ਜੇ ਲੋਕਾਂ ਦੇ ਹੱਕਾਂ ਲਈ ਕੋਈ ਬੰਦਾ ਲੜਦਾ ਹੈ ਤੇ ਲੋਕਾਂ ਦੇ ਹੱਕ ਦਿਵਾਉਣ ਦੀ ਗੱਲ ਕਰਦਾ ਹੈ, ਤਾਂ ਉਹਦੇ ਨਾਲ ਸਰਕਾਰ ਇਹ ਸਿਲਾ ਕਰੂਗੀ? ਮੰਤਰੀ ਸਾਹਿਬ ਦੇ ਸਾਲੇ ਨੇ ਸਾਨੂੰ ਕਿਹਾ ਸੀਗਾ, ਤੁਸੀਂ ਪਿੰਡਾਂ 'ਚ ਘੁੰਮਦੇ ਹੋ, ਪਿੰਡਾਂ ਦੇ ਵਿੱਚ ਜਾਂਦੇ ਹੋ, ਇਹਨੂੰ ਜਾਣਾ ਬੰਦ ਕਰੋ, ਪਿੰਡਾਂ ਦੇ ਵਿੱਚ ਤੁਹਾਨੂੰ ਵੜਨ ਨਹੀਂ ਦੇਵਾਂਗੇ। ਤੁਸੀਂ ਸਾਰਿਆਂ ਨੇ ਵੀਡੀਓ ਦੇਖਿਆ ਹੋਊਗਾ, ਸਰਦਾਰ ਅਮਰਜੀਤ ਸਿੰਘ ਜੋ ਸਰਪੰਚ ਨੇ, ਉਹਨਾਂ ਨੇ ਕਿਹਾ ਸੀਗਾ ਵੀ ਬਠੋਈ ਦੇ ਵਿੱਚ ਤੁਸੀਂ ਆਏ ਹੋ, ਪਿੰਡਾਂ ਦੇ ਵਿੱਚ ਆਣਾ ਬੰਦ ਕਰੋ, ਪਿੰਡਾਂ ਦੇ ਵਿੱਚ ਜਾਣਾ ਬੰਦ ਕਰੋ। ਮੈਂ ਮੰਤਰੀ ਸਾਹਿਬ ਦਾ ਸਾਲਾ ਹਾਂ ਤੇ ਨਹੀਂ ਬੰਦ ਕਰੋਗੇ ਤਾਂ ਤੁਹਾਨੂੰ ਜਲਦੀ ਪਤਾ ਲੱਗ ਜਾਊਗਾ ਮੈਂ ਕੀ ਚੀਜ਼ ਹਾਂ। ਤੇ ਭਾਈ ਹੁਣ ਠੀਕ ਹੈ, ਜੋੜਾ ਮਾਜਰਾ ਸਾਹਿਬ ਵੱਡੇ ਮੰਤਰੀ ਨੇ, ਮੈਂ ਤਾਂ ਬਹੁਤ ਛੋਟਾ ਜਿਹਾ ਬੰਦਾ ਹਾਂ, ਛੋਟਾ ਜਿਹਾ ਇਨਸਾਨ ਹਾਂ। ਮੈਂ ਤਾਂ ਗੱਲ ਕਰਦਾ ਹਮੇਸ਼ਾ ਗਰੀਬਾਂ ਦੇ ਹੱਕਾਂ ਲਈ ਤੇ ਗਰੀਬਾਂ ਦੇ ਫਾਇਦੇ ਦੀ। ਪਿੰਡ ਦੀ ਧਰਮਸ਼ਾਲਾ ਜਿਸ ਬੰਦੇ ਦੇ ਕਬਜ਼ੇ 'ਚ ਹੈ ਤੇ ਜਿਸ ਬੰਦੇ ਨੇ ਪਿੰਡ ਵਿੱਚ ਸ਼ਾਮਲਾਟ ਜ਼ਮੀਨ ਤੇ ਕਬਜ਼ਾ ਕਰਕੇ ਕੋਠੀ ਬਣਾਈ ਹੋਈ ਹੈ 3000 ਗਜ਼ ਦੇ ਵਿੱਚ, ਉਹਨਾਂ ਬੰਦਿਆਂ ਨੇ ਹੀ ਮੇਰੇ ਤੇ ਪਰਚਾ ਦੇਤਾ ਵੀ ਮੈਂ ਉਹਨਾਂ ਤੋਂ ਲੁੱਟ ਖੋਹ ਕੀਤੀ, OnePlus ਦਾ ਫੋਨ ਖੋਇਆ। OnePlus ਦਾ ਫੋਨ ਦੇਖੋ ਭਾਈ ਮਹਿੰਗਾ ਹੁੰਦਾ ਹੋਊਗਾ, ਮੇਰੇ ਕੋਲ ਤਾਂ ਆਈਫੋਨ ਹੈ, ਮੈਨੂੰ ਪਤਾ ਨਹੀਂ OnePlus ਦਾ ਫੋਨ ਕਿੰਨੇ ਕੁ ਦਾ ਆਉਂਦਾ, ਸ਼ਾਇਦ ਕਾਫੀ ਮਹਿੰਗਾ ਹੁੰਦਾ ਹੋਊਗਾ, ਉਹ ਸ਼ਾਇਦ 20-25 ਲੱਖ ਰੁਪਏ ਦਾ। ਤੇ ਨਾਲੇ ਮੈਂ ਮਾਰ ਕੁਟਾਈ ਵੀ ਕੀਤੀ। ਪਰ ਦੋ ਸਵਾਲ ਉੱਠ ਕੇ ਆਉਂਦੇ ਨੇ ਇਹਦੇ ਵਿੱਚ। ਪਹਿਲਾ ਸਵਾਲ ਤਾਂ ਇਹ ਉੱਠ ਕੇ ਆਉਂਦਾ ਜੇ ਨਿਸ਼ਾਨਦੇਹੀ ਹੋ ਚੁੱਕੀ ਸੀਗੀ, ਸਾਰਾ ਕੰਮ ਹੀ ਨਿਬੜ ਚੁੱਕਿਆ ਸੀਗਾ, ਰੌਲਾ ਪੈਂਦਾ ਤਾਂ ਦੋਸਤੋ ਯਾਰੋ ਮੌਕੇ ਤੇ ਪੈਂਦਾ ਹੈ। ਜਦੋਂ ਉੱਥੇ ਡਿਊਟੀ ਮੈਜਿਸਟ੍ਰੇਟ ਆਏ, ਕਾਨੂੰਗੋ ਆਈ, ਦੋ ਥਾਣਿਆਂ ਦੀ ਪੁਲਿਸ ਆਈ, ਉਹਨਾਂ ਦੇ ਵਿੱਚ ਅਸੀਂ ਇਹਨਾਂ ਲੋਕਾਂ ਦੇ ਘਰਾਂ ਦੇ ਬਾਹਰ ਨਿਸ਼ਾਨ ਲਗਾਏ, ਨਿਸ਼ਾਨਦੇਹੀ ਹੋਈ। ਸਾਰੀਆਂ ਚਿੱਠੀਆਂ ਮੈਂ ਜਨਤਕ ਕਰੂੰਗਾ, ਸਰਕਾਰੀ ਚਿੱਠੀਆਂ ਨੇ ਮੇਰੇ ਕੋਲ ਸਾਰੀਆਂ। ਇਹਨਾਂ ਬੰਦਿਆਂ ਨੇ ਜਿਨ੍ਹਾਂ ਨੇ ਮੇਰੇ ਉੱਤੇ ਝੂਠਾ ਪਰਚਾ ਦਰਜ ਕਰਾਇਆ ਹੈ, ਉਹਨਾਂ ਕੋਲ ਤਾਂ ਕਬਜ਼ਾ ਹੈ ਸ਼ਾਮਲਾਟ ਜ਼ਮੀਨ ਦਾ, ਉਹ ਤਾਂ ਬੈਠੇ ਸਰਕਾਰੀ ਜ਼ਮੀਨ ਤੇ ਨੇ, ਧਰਮਸ਼ਾਲਾ ਦੀ ਜ਼ਮੀਨ, ਲੋਕਾਂ ਦੀ ਜ਼ਮੀਨ, ਪਿੰਡਾਂ ਦੀ ਜ਼ਮੀਨ ਦੱਬ ਕੇ ਬੈਠੇ ਨੇ ਤੇ ਮੰਤਰੀ ਸਾਹਿਬ ਦੇ ਬਹੁਤ ਜ਼ਿਆਦਾ ਖਾਸ ਨੇ। ਤੇ ਉਹਨਾਂ ਨੇ ਹੀ ਹੁਣ ਜੇ ਅੱਜ FIR register ਕਰਾਈ ਹੈ ਤਾਂ ਉਹ ਕਿੰਨੀ ਕੁ ਗੱਲ ਸਹੀ ਹੈ ਤੇ ਕਿੰਨੀ ਕੁ ਗਲਤ ਹੈ, ਲੋਕ ਤਾਂ ਬੇਵਕੂਫ ਨਹੀਂ ਹੈਗੇ, ਆਪਣੇ ਪਿੰਡਾਂ ਦੇ ਲੋਕ ਬਹੁਤ ਸਮਝਦਾਰ ਨੇ, ਉਹਨਾਂ ਨੂੰ ਸਾਰੀਆਂ ਚੀਜ਼ਾਂ ਪਤਾ ਨੇ। ਪਟਿਆਲਾ ਪੁਲਿਸ ਨੇ ਇਹਦੇ ਵਿੱਚ ਲੁੱਟ ਖੋਹ ਤੇ ਮਾਰ ਕੁੱਟ ਦਾ ਪਰਚਾ, ਇਹ ਸਾਰਾ ਵਾਕਿਆ ਹੋਇਆ ਵੀਰਵਾਰ ਤੇ ਇਹਨਾਂ ਨੇ 30 ਘੰਟੇ ਬਾਅਦ ਕੀਤਾ ਕਿ ਜਿਹੜੀ ਮਾਰ ਕੁਟਾਈ ਹੋਈ, ਬੰਦੇ ਨੂੰ ਮਾਰਿਆ, ਜੇ ਅਸੀਂ ਬੰਦੇ ਨੂੰ ਮਾਰਿਆ, ਉਹਦੇ ਸੱਟਾਂ ਲੱਗੀਆਂ, ਤਾਂ ਉਸੇ ਟਾਈਮ ਕਿਉਂ FIR ਦਰਜ ਨਹੀਂ ਹੋਈ? 30 ਘੰਟੇ 40 ਘੰਟੇ ਬਾਅਦ ਕਿਉਂ ਹੋਈ? ਤੇ ਉਸ ਤੋਂ ਬਾਅਦ ਕੱਲ ਰਾਤ ਨੂੰ ਹੀ ਕਿਉਂ ਹੋਈ? ਵੀ ਸ਼ਨੀਵਾਰ ਐਤਵਾਰ ਸ਼ਾਇਦ ਕੋਰਟ ਬੰਦ ਹੁੰਦਾ ਹੈ ਜਾਂ ਸ਼ਨੀਵਾਰ ਐਤਵਾਰ ਸਾਨੂੰ ਪਤਾ ਨਾ ਚੱਲੇ, ਤਾਂ ਸ਼ਾਇਦ ਇਸੇ ਕਰਕੇ ਹੋਈ। ਤਾਂ ਮੰਤਰੀ ਸਾਹਿਬ ਜੋੜਾ ਮਾਜਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਦੋਂ ਅਜਿਹੀਆਂ ਚੀਜ਼ਾਂ ਹੁੰਦੀਆਂ ਤਾਂ ਬੰਦੇ ਅੰਦਰ ਹੋਰ ਜੁਰਅਤ ਜਾਗਦੀ ਹੈ ਵੀ ਮੈਂ ਆਪਣੇ ਲੋਕਾਂ ਲਈ ਖੜ੍ਹਾ, ਕਿਉਂਕਿ ਮੇਰਾ ਨਾਰਾ ਵੀ ਹੈ ਲੜਾਂਗੇ, ਜਿੱਤਾਂਗੇ, ਲੋਕਾਂ ਦੇ ਹੱਕ ਦਵਾ ਕੇ ਰਵਾਂਗੇ ਤੇ ਆਹ ਪਰਚੇ ਮੈਨੂੰ ਰੋਕ ਨਹੀਂ ਸਕਦੇ। ਮੈਂ ਉਦੋਂ ਤੱਕ ਲੋਕਾਂ ਦੇ ਹੱਕਾਂ ਲਈ, ਗਰੀਬ ਲੋਕਾਂ ਦੇ ਹੱਕਾਂ ਲਈ ਲੜਦਾ ਰਹੂੰਗਾ ਜਦ ਤੱਕ ਮੈਂ ਜ਼ਿੰਦਾ ਹਾਂ। ਤੇ ਸਾਲਿਆਂ ਦਾ ਕਿਰਦਾਰ ਆਪਣੀ ਸਰਕਾਰਾਂ ਦੇ ਵਿੱਚ ਆਪਾਂ ਸਭ ਨੇ ਦੇਖਿਆ, ਪਹਿਲੇ ਵਾਲੀ ਸਰਕਾਰਾਂ ਦੇ ਵਿੱਚ ਵੀ ਸਾਲੇ ਦਾ ਕਿਰਦਾਰ ਬਹੁਤ ਜ਼ਿਆਦਾ ਸੀਗਾ, ਤੁਸੀਂ ਸਾਰੇ ਸਮਝਦਾਰ ਹੋ। ਤੇ ਇਸ ਸਰਕਾਰ ਤੇ ਆਪਣੇ ਜ਼ਿਲ੍ਹੇ ਦੇ ਵਿੱਚ ਵੀ ਸਾਲੇ ਦਾ ਕਿਰਦਾਰ ਬਹੁਤ ਵੱਡਾ ਹੈ। ਤੇ ਸਾਲਾ ਸਾਹਿਬ ਕੋਈ ਗੱਲ ਨਹੀਂ, ਠੀਕ ਹੈ ਜੀ, ਪਰਚਾ ਦਰਜ ਕਰਵਾਤਾ ਤੁਸੀਂ, ਤੁਹਾਡਾ ਵੀ ਧੰਨਵਾਦ, ਮੰਤਰੀ ਸਾਹਿਬ ਚੇਤਨ ਸਿੰਘ ਜੋੜਾ ਮਾਜਰਾ ਸਾਹਿਬ ਦਾ ਵੀ ਧੰਨਵਾਦ, ਪਰ ਅਸੀਂ ਪਿੱਛੇ ਨਹੀਂ ਹਟਣ ਵਾਲੇ। ਇਹ ਜਿਹੜੀ ਧਰਮਸ਼ਾਲਾ ਹੈ ਖਾਲੀ ਹੋਊਗੀ, ਇਹ ਜਿਹੜੇ ਧਨਾੜ ਬੰਦੇ ਨੇ ਕੋਠੀ ਬਣਾਈ ਹੋਈ ਹੈ ਪਿੰਡ ਦੀ ਜ਼ਮੀਨ ਤੇ, ਗਰੀਬ ਲੋਕਾਂ ਦੀ ਜ਼ਮੀਨ ਤੇ, ਉਹ ਵੀ ਖਾਲੀ ਹੋਊਗੀ। ਮੇਰੇ ਪਿੰਡ ਦੇ ਵਿੱਚ ਜਦੋਂ ਅਸੀਂ ਸਰਪੰਚੀ ਲੱਤੀ ਸੀ, ਮੈਂ ਵਾਅਦਾ ਕੀਤਾ ਸੀ ਵੀ ਇੱਥੋਂ ਧਨਾੜ ਲੋਕਾਂ ਤੋਂ ਜ਼ਮੀਨਾਂ ਖਾਲੀ ਕਰਾ ਕੇ ਗਰੀਬ ਬੰਦਿਆਂ ਨੂੰ ਦਵਾਉਂਗਾ ਤੇ ਮੈਨੂੰ ਉਹਦੇ ਵਿੱਚ 100 ਗਜ਼ ਜ਼ਮੀਨ ਵੀ ਆਪਣੇ ਵਾਸਤੇ ਨਹੀਂ ਚਾਹੀਦੀ, ਮੇਰੇ ਤੋਂ ਐਫੀਡੇਵਿਟ ਲੈ ਲਓ। ਉਹ ਵਾਅਦੇ ਤੇ ਮੈਂ ਅੱਜ ਵੀ ਕਾਇਮ ਹੈ। ਤੇ ਜਿਹੜੇ ਆ ਵੱਡੀ ਵੱਡੀ ਕੋਠੀਆਂ ਵਾਲੇ ਹੈਗੇ ਨੇ, ਧਰਮਸ਼ਾਲਾ ਦੱਬੀ ਬੈਠੇ ਨੇ, ਜਿਨ੍ਹਾਂ ਨੇ ਪਰਚਾ ਦਰਜ ਕਰਾਇਆ, ਮੈਂ ਵੀ ਦੇਖਦਾ ਕਿੱਥੇ ਤੱਕ ਮੈਨੂੰ ਲੜਦੇ ਨੇ ਮੇਰੇ ਨਾਲ ਤੇ ਕਿੱਥੇ ਤੱਕ ਮੈਨੂੰ ਡਰਾ ਸਕਦੇ ਨੇ ਤੇ ਕਿੱਥੇ ਤੱਕ ਮੇਰਾ ਨੁਕਸਾਨ ਕਰ ਸਕਦੇ ਨੇ। ਵਾਹਿਗੁਰੂ ਸਾਡੇ ਨਾਲ ਹੈ। ਇਹਨਾਂ ਨੇ ਗਰੀਬ ਲੋਕਾਂ ਦੀ, ਸਾਡੇ ਪਿੰਡ ਦੇ ਗੁਰੂ ਘਰ ਦੀ ਪਿੰਡ ਦੀ ਧਰਮਸ਼ਾਲਾ ਦੀ ਜ਼ਮੀਨ ਤੱਕ ਨਹੀਂ ਛੱਡੀ, ਤਾਂ ਕੀ ਕਾਹਦੇ ਯਾਰ ਤੁਸੀਂ ਇਹ ਲੋਕ ਹੋਣਗੇ ਤੇ ਕੀ ਦੱਸੋ ਇਹਨਾਂ ਲੋਕਾਂ ਦਾ ਕਿਰਦਾਰ ਹੈ ਤੇ ਕੀ ਇਹਨਾਂ ਦੀ ਸ਼ਖਸੀਅਤ ਹੈ। ਤੇ ਬਹੁਤ ਜਲਦੀ ਮੈਂ ਜਨਤਕ ਕਰੂੰਗਾ ਤੁਹਾਨੂੰ ਵੀਡੀਓਜ਼ ਵੀ ਕਾਫੀ ਸਾਰੇ ਤੇ ਸਰਕਾਰੀ ਚਿੱਠੀਆਂ ਵੀ। ਤੇ ਦੁਬਾਰਾ ਫੇਰ ਜੋੜਾ ਮਾਜਰਾ ਸਾਹਿਬ, ਕੋਈ ਭੂਲ ਚੁੱਕ ਹੋ ਗਈ ਹੋਏ ਮਾਫ ਕਰਨਾ ਜੀ, ਪਰ ਲੋਕਾਂ ਦੇ ਹੱਕਾਂ ਲਈ ਐਵੇਂ ਹੀ ਕੰਮ ਕਰਦੇ ਰਵਾਂਗੇ, ਲੜਦੇ ਰਵਾਂਗੇ। ਤੁਸੀਂ ਕਰ ਲਓ ਜੋ ਕਰਨਾ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਨਾ ਅਸੀਂ ਦਬਣ ਵਾਲੇ ਹਾਂ, ਨਾ ਪਿੱਛੇ ਹਟਣ ਵਾਲੇ ਹਾਂ, ਕਿਉਂਕਿ ਜਦੋਂ ਪੈਰ ਪੁੱਟਿਆ ਸੀਗਾ ਇਹ ਇਹਨਾਂ ਕੰਮਾਂ ਵਾਸਤੇ, ਅੱਜ ਮੈਨੂੰ 1 ਸਾਲ ਹੋ ਗਿਆ ਲੜਾਈ ਲੜਦੇ, ਤੇ ਇਹ ਸਾਰੀਆਂ ਚੀਜ਼ਾਂ ਤਾਂ ਮੈਨੂੰ ਪਤਾ ਹੀ ਸੀਗੀਆਂ। ਤੇ ਜਦੋਂ ਤੁਹਾਡੇ ਸਾਲਾ ਸਾਹਿਬ ਨੇ ਕਿਹਾ ਸੀਗਾ ਵੀ ਮੈਂ ਮੰਤਰੀ ਦਾ ਸਾਲਾ ਹਾਂ, ਉਦੋਂ ਵੀ ਮੈਨੂੰ ਪਤਾ ਹੀ ਸੀਗਾ ਵੀ ਹਾਂ ਭਾਈ ਹੈਗਾ ਤੂੰ ਮੰਤਰੀ ਦਾ ਸਾਲਾ, ਕੁਛ ਤਾਂ ਕਰੂਗਾ ਹੀ ਤੇ ਹੋ ਵੀ ਸਕਦਾ ਕੁਛ ਵੀ, ਤੇ ਉਹੀ ਅੱਜ ਹੋ ਗਿਆ। ਤੇ ਕੋਈ ਗੱਲ ਨਹੀਂ, ਵਾਹਿਗੁਰੂ ਦਾ ਆਸ਼ੀਰਵਾਦ ਰਹੇ ਤੇ ਡਟ ਕੇ ਖੜੇ ਰਵਾਂਗੇ ਤੇ ਆਪਣੇ ਲੋਕਾਂ ਲਈ ਲੜਦੇ ਰਵਾਂਗੇ। ਬਹੁਤ ਬਹੁਤ ਮਿਹਰਬਾਨੀ।